ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਆਓ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਇਰਾਕ ਦੇ ਨਗਰ ਬਗਦਾਦ ਦੇ ਵਿੱਚ ਜਦੋਂ ਪਹੁੰਚਦੇ ਨੇ, ਨਾਮ ਦੀ ਦੌਲਤ ਨਾਲ ਜਦ ਗੁਰੂ ਨਾਨਕ ਦੇਵ ਜੀ ਦਾ ਹਿਰਦਾ ਮਾਲਾ ਮਾਲ ਹੋਇਆ, ਨੌ ਖੰਡ ਪ੍ਰਿਥਵੀ ਵਿੱਚ ਰੱਬੀ ਦੌਲਤ ਨੂੰ ਮੰਨਦੇ ਹੋਏ ਜਦ ਇਰਾਕ ਦੇਸ਼ ਦੇ ਭ੍ਰਮਣ ਤੇ ਗਏ, ਆਪ ਨੇ ਬਾਂਗ ਦੀ ਤਰਜ਼ ਤੇ ਸਤਨਾਮ ਦਾ ਉਚਾਰਨ ਕੀਤਾ। ਦਿੱਤੀ ਬਾਂਗ ਨਵਾਜ਼ ਕਰ, ਸੁਨ ਸਮਾਨ ਹੋਆ ਜਹਾਨਾ, ਐਸੀ ਬਾਂਗ ਐਸਾ ਸਦਾ। ਲੋਕਾਂ ਦੇ ਮਨ ਸੁੰਨ ਹੋ ਗਏ। ਜਿੱਥੇ ਵਿਚਾਰ ਸ਼ਾਂਤ ਹੋ ਜਾਣ, ਫੁਰਨੇ ਰੁਕ ਜਾਣ, ਉਸ ਨੂੰ ਕਹਿੰਦੇ ਨੇ ਸੁੰਨ ਅਵਸਥਾ। ਸਰੀਰ ਵਿੱਚ ਸਵਾਸ ਰੁਕ ਜਾਣ ਤੇ ਕਹਿ ਦਿੰਦੇ ਨੇ ਸਰੀਰ ਸੁੰਨ ਹੋ ਗਿਆ। ਇੱਕ ਬਾਂਗ ਨਾਲ ਜਿਨ੍ਹਾਂ ਦੇ ਮਨ ਸੁੰਨ ਹੋ ਗਏ, ਉਸ ਆਵਾਜ਼ ਵਿੱਚ ਕਿਤਨੀ ਕਸ਼ਿਸ਼ ਸੀ, ਕਿਤਨਾ ਰੂਹਾਨੀ ਆਨੰਦ ਸੀ। ਤੇ ਭਾਈ ਸਾਹਿਬ ਕਹਿ ਰਹੇ ਨੇ ਕਿ ਸੁਨ ਮਨ ਸੁਨ ਮਨ ਨਗਰੀ ਭਈ, ਸਾਰੇ ਆਪਣੇ ਆਪ ਦੇ ਵਿੱਚ ਲੀਨ ਹੋ ਗਏ। ਇਹ ਢੰਗ ਦਾ ਸੱਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਦਿੱਤਾ ਹੈ। ਥੋੜ੍ਹੀ ਦੇਰ ਤੋਂ ਬਾਅਦ ਇਕੱਠ ਆਪ ਜੀ ਦੇ ਆਲੇ ਦੁਆਲੇ ਹੋਇਆ, ਲੇਕਿਨ ਜਿੱਥੇ ਅੰਮ੍ਰਿਤ ਦੇ ਸਾਗਰ ਨੇ ਉੱਥੇ ਜ਼ਹਿਰ ਵੀ ਹੁੰਦੀ ਹੈ। ਹਕੀਕਤ ਹੈ, ਚੰਦਨ ਦੇ ਨਾਲ ਸੱਪ ਲਿਪਟ ਕੇ ਰਹਿੰਦਾ ਹੈ। ਸਹਿਰਾਈ ਮਨੁੱਖ ਤੇ ਸ਼ਹਿਰਾਂ ਦੀ ਕੁੜੱਤਣ ਨਾਲ ਭਰੇ ਹੋਏ ਜਿਹੜੇ ਲੋਕ ਨੇ ਗੁਰੂ ਨਾਨਕ ਦੇਵ ਜੀ ਦੇ ਆਲੇ ਦੁਆਲੇ ਆ ਸਮਾ ਹੋਏ, ਜਮ੍ਹਾਂ ਹੋ ਗਏ। ਉਹਨਾਂ ਨੇ ਤਰ੍ਹਾਂ ਤਰ੍ਹਾਂ ਦੇ ਤਰਕ ਗੁਰੂ ਨਾਨਕ ਦੇਵ ਜੀ ਨੂੰ ਸ਼ੁਰੂ ਕੀਤੇ। ਸਾਰੇ ਮਨੁੱਖ ਗੁਰੂ ਨਾਨਕ ਦੇਵ ਜੀ ਨੂੰ ਪੀਰ ਦਸਤਗੀਰ ਕੋਲ ਲੈ ਗਏ, ਜੋ ਕਿ ਇਰਾਕ ਵਿੱਚ ਮੁਖੀ ਫਕੀਰ ਸੀ। ਬਗਦਾਦ ਵਿੱਚ ਦੀਨੀ ਤਾਲੀਮ ਦੀਨਦਾਰ ਲੋਕਾਂ ਨੂੰ ਦਿੰਦਾ। ਸਿੰਘਾਸਨ ਤੇ ਬੈਠੇ ਪੰਜ ਸਿੰਘਾਸਨ ਤੇ ਬੈਠੇ ਪੀਰ ਦਸਤਗੀਰ ਔਰ ਥੱਲੇ ਖੜੇ ਗੁਰੂ ਨਾਨਕ ਦੇਵ, ਆਲੇ ਦੁਆਲੇ ਲੋਕਾਂ ਦਾ ਮਜਮਾ। ਪੀਰ ਦਸਤਗੀਰ ਨੇ ਗੁਰੂ ਜੀ ਨੂੰ ਸਵਾਲ ਕੀਤੇ। ਜਿਸ ਵੇਲੇ ਪਿਆਰਿਓ ਬਾਂਗ ਦਿੱਤੀ, ਸਾਰੀ ਦੁਨੀਆ ਇਕੱਤਰ ਹੋਈ। ਕੁਝ ਲੋਕਾਂ ਨੇ ਪੀਰ ਦਸਤਗੀਰ ਨੂੰ ਜਾ ਕੇ ਦੱਸਿਆ ਕਿ ਕੋਈ ਕਾਫਰ ਆਇਆ ਹੈ, ਉਹ ਆਪਣੇ ਹਿਸਾਬ ਦੇ ਨਾਲ ਨਾਮ ਜਪਾਉਂਦਾ ਹੈ। ਹੁਕਮ ਹੋਇਆ ਕਿ ਇੱਟਾਂ ਪੱਥਰ ਮਾਰ ਕੇ ਮਾਰ ਦਿਓ, ਕਿਉਂਕਿ ਸਾਡੇ ਵਿੱਚ ਸੰਗੀਤ ਦੀ ਮਨਾਹੀ ਹੈ। ਇਹ ਰਬਾਬ ਵਜਾ ਕੇ ਲੋਕਾਂ ਨੂੰ ਆਪਣੇ ਵੱਲ ਖਿੱਚ ਰਿਹਾ ਹੈ।
ਪਿਆਰਿਓ, ਜਿਸ ਵੇਲੇ ਇੱਟੇ ਪੱਥਰ ਚੁੱਕ ਕੇ ਮਾਰਨ ਲੱਗੇ, ਹੱਥ ਉੱਪਰ ਦੇ ਉੱਪਰ ਹੋ ਗਏ। ਜਿਸ ਵੇਲੇ ਦਸਤਗੀਰ ਨੂੰ ਪਤਾ ਲੱਗਾ ਕਿ ਦੇਖਿਆ, ਰੂਹਾਨੀ ਚਿਹਰੇ ਨੂੰ ਤੱਕਿਆ, ਕਹਿਣ ਲੱਗਾ ਇਹ ਕੋਈ ਰੱਬੀ ਰੂਪ ਹੈ। ਬੜੇ ਪਿਆਰ ਸਤਿਕਾਰ ਦੇ ਨਾਲ ਆਪਣੇ ਦਰਬਾਰ ਵਿੱਚ ਲੈ ਗਏ, ਆਪਣੇ ਸਿੰਘਾਸਨ ਦੇ ਕੋਲ ਲੈ ਗਏ। ਹੁਣ ਸਿੰਘਾਸਨ ਤੇ ਉਹ ਬੈਠਾ ਹੈ, ਬਾਕੀ ਲੋਕਾਂ ਦੇ ਵਿੱਚ ਬਾਬਾ ਨਾਨਕ ਦੇਵ ਤੇ ਭਾਈ ਮਰਦਾਨਾ ਜੀ ਬੈਠੇ ਨੇ ਔਰ ਪੀਰ ਦਸਤਗੀਰ ਸਤਿਗੁਰਾਂ ਨੂੰ ਸਵਾਲ ਕਰਦੇ ਨੇ, ਹਿੰਦੀ ਫਕੀਰ, ਜਦੋਂ ਦੀ ਮੈਂ ਇਬਾਦਤ ਕਰ ਰਿਹਾ ਹਾਂ ਮੇਰੇ ਅੰਦਰ ਤਿੰਨ ਸਵਾਲ ਗੂੰਜਦੇ ਨੇ, ਉਹਨਾਂ ਦਾ ਜਵਾਬ ਦੇ। ਖੁਦਾ ਤੋਂ ਪਹਿਲਾਂ ਕੀ ਸੀ? ਜੇ ਖੁਦਾ ਨੇ ਸਭ ਕੁਝ ਬਣਾਇਆ ਤੇ ਫਿਰ ਖੁਦਾ ਨੂੰ ਕਿਸ ਨੇ ਬਣਾਇਆ? ਦੂਜਾ ਸਵਾਲ, ਖੁਦਾ ਰਹਿੰਦਾ ਕਿੱਥੇ ਹੈ? ਤੀਜਾ ਸਵਾਲ ਹੈ ਕਿ ਖੁਦਾ ਕਰਦਾ ਕੀ ਹੈ? ਅਜੀਬ ਨੇ ਖੁਦਾ ਦੇ ਸੰਬੰਧ। ਗੁਰੂ ਨਾਨਕ ਦੇਵ ਮਹਾਰਾਜ ਨੇ ਦਸਤਗੀਰ ਨੂੰ ਆਖਿਆ, ਬਈ ਮੈਂ ਸੁਣਿਆ ਤੇਰੇ ਕਦਮਾਂ ਵਿੱਚ ਲੋਕੀ ਰੂਮੀ ਮੋਤੀ ਨਿਛਾਵਰ ਕਰਦੇ ਨੇ, ਸੋਨੇ ਦੀਆਂ ਮੋਹਰਾਂ ਭੇਟਾ ਕਰਦੇ ਨੇ, ਮੈਂ ਦੇਖਣਾ ਚਾਹੁੰਦਾ ਹਾਂ। ਉਹਨਾਂ ਵਿੱਚੋਂ ਥੋੜ੍ਹੇ ਜਿਹੇ ਮੋਤੀਆਂ ਨੂੰ ਲਿਆ। ਦਸਤਗੀਰ ਦੇ ਮਨ ਵਿੱਚ ਇੱਕਦਮ ਖਿਆਲ ਆਇਆ ਵੀ ਸਵਾਲਾਂ ਦਾ ਜਵਾਬ ਤਾਂ ਦਿੱਤਾ ਨਹੀਂ, ਮੁਆਵਜ਼ਾ ਪਹਿਲਾਂ ਹੀ ਮੰਗੀ ਜਾਂਦਾ। ਹਿੰਦੀ ਫਕੀਰ ਮੁਆਵਜ਼ਾ ਮੰਗਣ ਲੱਗ ਪਿਆ। ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਾਹਮਣੇ ਦਸਤਗੀਰ ਨੇ ਥਾਲ ਵਿੱਚ ਮੋਤੀ ਮੰਗਵਾਏ, ਅੱਗੇ ਕੀਤੇ। ਸਤਿਗੁਰੂ ਕਹਿਣ ਲੱਗੇ, ਇਹਨਾਂ ਦੀ ਗਿਣਤੀ ਕਰੋ। ਦਸਤਗੀਰ ਹੈਰਾਨ ਹੋਇਆ, ਗਿਣਤੀ ਉਸਨੇ ਆਰੰਭ ਕੀਤੀ, ਇੱਕ ਦੋ ਤਿੰਨ ਚਾਰ। ਸਤਿਗੁਰਾਂ ਨੇ ਬਾਂਹ ਪਕੜ ਲਈ, ਆਖਿਆ, ਫਕੀਰਾ, ਹਿਸਾਬ ਕਿਤਾਬ ਦੇ ਮਾਮਲੇ ਵਿੱਚ ਤੂੰ ਬੜਾ ਕਮਜ਼ੋਰ ਹੈ, ਤੈਨੂੰ ਗਿਣਤੀ ਨਹੀਂ ਆਉਂਦੀ। ਦਸਤਗੀਰ ਹੈਰਾਨ ਹੋ ਗਿਆ, ਕਹਿਣ ਲੱਗਾ, ਮਹਾਰਾਜ ਗਿਣੇ ਆ, ਮੈਂ ਚਾਰ ਹੀ ਗਿਣੇ ਨੇ ਤੇ ਚਾਰ ਹੀ ਹੈਗੇ ਨੇ। ਸਤਿਗੁਰੂ ਕਹਿਣ ਲੱਗੇ, ਤੂੰ ਇਹਨਾਂ ਚਾਰਾਂ ਵਿੱਚ ਹੀ ਭੁੱਲ ਗਿਆ ਹੈ, ਫਿਰ ਗਿਣਤੀ ਕਰ। ਦੁਬਾਰਾ ਗਿਣਤੀ ਆਰੰਭ ਹੋਈ, ਇੱਕ ਦੋ ਤਿੰਨ ਚਾਰ। ਸਤਿਗੁਰੂ ਨੇ ਫਿਰ ਬਾਂਹ ਪਕੜ ਲਈ, ਗਿਣਤੀ ਵਿੱਚ ਗਲਤੀ ਹੋ ਗਈ, ਫਿਰ ਤੂੰ ਭੁੱਲ ਗਿਆ, ਦੁਬਾਰਾ ਆਰੰਭ ਕਰ। ਔਖੇ ਜਿਹੇ ਹੋ ਕੇ ਦਸਤਗੀਰ ਕਹਿਣ ਲੱਗਾ, ਮੈਂ ਜਿੱਥੇ ਭੁੱਲਾਂ ਏ ਉੱਥੇ ਤੁਸੀਂ ਮੇਰੀ ਬਾਂਹ ਪਕੜਨੀ। ਮੈਂ ਕਿਹਾ ਕਿਹੜੀ ਥਾਂ ਤੇ ਭੁੱਲਦਾ ਉਸ ਥਾਂ ਦਾ ਮੈਨੂੰ ਪਤਾ ਚੱਲੇ। ਸਤਿਗੁਰੂ ਕਹਿਣ ਲੱਗੇ, ਠੀਕ ਹੈ। ਜੈਸੇ ਹੀ ਦਸਤਗੀਰ ਨੇ ਗਿਣਤੀ ਆਰੰਭ ਕੀਤੀ ਇੱਕ, ਸਤਿਗੁਰੂ ਨੇ ਬਾਂਹ ਪਕੜ ਲਈ, ਕਹਿਣ ਲੱਗੇ, ਗਿਣਤੀ ਇੱਕ ਤੋਂ ਪਹਿਲਾਂ ਆਰੰਭ ਕਰ, ਇੱਕ ਤੋਂ ਕਿਉਂ ਆਰੰਭ ਕਰਦਾ ਹੈ? ਦਸਤਗੀਰ ਕਹਿਣ ਲੱਗਾ, ਮਹਾਰਾਜ ਇਹ ਹੈਰਾਨਗੀ ਵਾਲੀ ਗੱਲ ਹੈ, ਇਸ ਤਰ੍ਹਾਂ ਕਿਸ ਤਰ੍ਹਾਂ ਹੋ ਸਕਦਾ ਹੈ? ਇੱਕ ਤੋਂ ਪਹਿਲਾਂ ਤਾਂ ਕੁਝ ਵੀ ਨਹੀਂ, ਗਿਣਤੀ ਕਿਸ ਤਰ੍ਹਾਂ ਇੱਕ ਤੋਂ ਪਹਿਲਾਂ ਹੋ ਸਕਦੀ ਹੈ? ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਖੁਦਾ ਤੋਂ ਪਹਿਲੇ ਕੁਝ ਵੀ ਨਹੀਂ, ਸਾਰੇ ਪਸਾਰੇ ਦੀ ਹੋਂਦ ਖੁਦਾ ਤੋਂ ਹੀ ਸ਼ੁਰੂ ਹੁੰਦੀ ਹੈ। ਖੁਦਾ ਮੂਲ ਹੈ, ਇੱਕ ਮੂਲ ਹੈ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦਾ ਕਲਾਮ ਇੱਕ ਤੋਂ ਸ਼ੁਰੂ ਹੁੰਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪਹਿਲਾ ਅੱਖਰ ਹੀ ਏਕਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਰੀ ਬਾਣੀ ਉਸ ਇੱਕ ਦੀਆਂ ਪਰਿਕਰਮਾ ਕਰਦੀ ਹੈ। ਇਹ ਇੱਕ ਜਗਤ ਦਾ ਮੂਲ ਹੈ, ਇਹ ਜਗਤ ਦੀ ਬੁਨਿਆਦ ਹੈ। ਦਸਤਗੀਰ ਦੀ ਤਸੱਲੀ ਕਰਾਈ, ਮਨ ਨੂੰ ਢਾਰਸ ਦਿੱਤੀ। ਔਰ ਉਸ ਤੋਂ ਬਾਅਦ ਇਹ ਵਿਚਾਰ ਹੋਈ ਕਿ ਜਿਵੇਂ ਜਪਜੀ ਸਾਹਿਬ ਦੇ ਵਿੱਚ ਲੱਖਾਂ ਆਗਾਸ ਤੇ ਲੱਖਾਂ ਪਤਾਲ ਆਉਂਦੇ ਪਿਆਰਿਓ, ਦਸਤਗੀਰ ਕਹਿਣ ਲੱਗਾ ਕਿ ਨੌ ਹੀ ਆਗਾਸ ਨੇ ਤੇ ਨੌ ਹੀ ਪਤਾਲ ਨੇ। ਸਤਿਗੁਰੂ ਕਹਿਣ ਲੱਗੇ, ਦਸਤਗੀਰ ਜੀ, ਇਹ ਵੀ ਤੁਹਾਡਾ ਬਚਨ ਗਲਤ ਹੈ। ਕਹਿਣ ਲੱਗੇ, ਫਿਰ ਕਿਸ ਤਰ੍ਹਾਂ ਪਤਾ ਲੱਗੇ? ਕਹਿੰਦੇ, ਲਓ ਮੈਂ ਤੁਹਾਨੂੰ ਲੱਭਦਾ ਨੌਵਾਂ ਆਗਾਸਾਂ ਪਤਾਲਾਂ ਦੇ ਵਿੱਚ ਤੇ ਤੁਸੀਂ ਮੈਨੂੰ ਲੱਖਾਂ ਦੇ ਵਿੱਚੋਂ ਲੱਭ ਲੈਣਾ। ਸੋ ਪਿਆਰਿਓ, ਉਸ ਵੇਲੇ ਦਸਤਗੀਰ ਜਾ ਕੇ ਪਤਾਲਾਂ ਵਿੱਚ ਲੁਕਦਾ, ਸਤਿਗੁਰੂ ਲੱਭ ਲੈਂਦੇ ਨੇ, ਕਿਉਂਕਿ ਨਵਾਂ ਤੋਂ ਵੱਧ ਪਾਵਰ ਨਹੀਂ ਹੈ। ਆਗਾਸ ਵਿੱਚ ਲੁਕਦਾ ਹੈ, ਲੱਭ ਲੈਂਦੇ ਨੇ, ਨਵਾਂ ਤੋਂ ਬਾਅਦ ਪਾਵਰ ਨਹੀਂ ਹੈ। ਗੁਰੂ ਸਾਹਿਬ ਕਹਿਣ ਲੱਗੇ, ਠੀਕ, ਹੁਣ ਮੈਂ ਲੁਕਣਾ ਵਾਂ, ਤੂੰ ਲੱਭ। ਤੇ ਸਤਿਗੁਰੂ ਨੌਵਾਂ ਤੋਂ ਅੱਗੇ ਜਦੋਂ ਪਤਾਲਾਂ ਚਲੇ ਗਏ, ਹੁਣ ਉਸ ਫਕੀਰ ਦਸਤਗੀਰ ਨੂੰ ਕੋਈ ਸੁੱਝਦਾ ਨਹੀਂ, ਕੁਛ ਲੱਭਦਾ ਨਹੀਂ, ਕਿਉਂਕਿ ਉਹਨਾਂ ਦੀ ਪਹੁੰਚ ਇਤਨੀ ਹੈ, ਇਸ ਤੋਂ ਅੱਗੇ ਉਹਨਾਂ ਦੀ ਪਹੁੰਚ ਨਹੀਂ। ਸੋ ਪਿਆਰਿਓ, ਅਖੀਰ ਉਹ ਹਾਰ ਮੰਨਦਾ ਹੈ ਤੇ ਆਪਣੇ ਭਤੀਜੇ ਨੂੰ ਸਤਿਗੁਰੂ ਕਹਿੰਦੇ, ਸਾਡੇ ਨਾਲ ਭੇਜ ਤਾਂ ਕਿ ਇਹਨੂੰ ਅਸੀਂ ਸਾਰੇ ਦਰਸ਼ਨ ਕਰਾ ਦਈਏ। ਅੱਖਾਂ ਮੀਟ ਕੇ ਨਾਲ ਚੱਲਦਾ ਹੈ। ਥੋੜ੍ਹੇ ਸਮੇਂ ਦੇ ਵਿੱਚ ਹੀ ਪਿਆਰਿਓ ਉਹ ਪਤਾਲਾਂ ਦੀ ਸੈਰ ਕਰਵਾ ਦਿੱਤੀ, ਅਗਾਸਾਂ ਦੀ ਸੈਰ ਕਰਾ ਦਿੱਤੀ। ਆ ਕੇ ਦੱਸਦਾ ਪੀਰ ਦਸਤਗੀਰ ਨੂੰ ਕਿ ਪਤਾ ਹੀ ਨਹੀਂ ਕਿ ਕਿਤਨੀ ਕੁ ਧਰਤੀ ਪਤਾਲਾਂ ਦੇ ਵਿੱਚ ਹੈ, ਕਿਤਨੀ ਧਰਤੀ ਉੱਪਰ ਹੈ, ਸੋ ਇਸ ਦਾ ਕੋਈ ਅੰਤ ਨਹੀਂ ਪਾ ਸਕਦੇ। ਫਿਰ ਨਿਰੁੱਤਰ ਹੋ ਕੇ ਦਸਤਗੀਰ ਨੇ ਸਤਿਗੁਰਾਂ ਦੇ ਅੱਗੇ ਮੱਥਾ ਟੇਕਿਆ। ਅੱਜ ਹੀ ਬਗਦਾਦ ਦੇ ਵਿੱਚ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਹੈ, ਬੜੀ ਮਹਾਨਤਾ ਹੈ ਔਰ ਬੜੇ ਬਾਬੇ ਨਾਨਕ ਦੇ ਉੱਥੇ ਮੰਨਣ ਵਾਲੇ ਬੈਠੇ ਨੇ। ਸੋ ਇਹ ਸੀ ਪਿਆਰਿਓ ਪੀਰ ਦਸਤਗੀਰ ਤੇ ਗੁਰੂ ਨਾਨਕ ਸਾਹਿਬ ਜੀ ਦਾ ਇਤਿਹਾਸ ਜੋ ਆਪ ਜੀ ਨਾਲ ਸਾਂਝਾ ਕੀਤਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ। ਸਾਡੇ YouTube channel Guru Nanak Guru ਤੇਰਾਂ T V ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ। ਆਓ ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।